ਨਗਰ ਨਿਗਮ ਫਗਵਾੜਾ ਦੇ ਕੱਚੇ ਸਫਾਈ ਕਰਮਚਾਰੀਆਂ ਨੂੰ ਪੱਕੇ ਨਾ ਕਰਨ ਦੇ ਵਿਰੋਧ ਵਿੱਚ ਸਮੂਹ ਸਫਾਈ ਕਰਮਚਾਰੀਆਂ ਵੱਲੋਂ ਦਿੱਤਾ ਜਾ ਰਿਹਾ ਧਰਨਾ ਅੱਜ ਦੂਸਰੇ ਦਿਨ ਵੀ ਜਾਰੀ ਰਿਹਾ। ਇਸ ਦੌਰਾਨ ਜਿੱਥੇ ਸਮੂਹ ਕੱਚੇ ਮੁਲਾਜ਼ਮਾਂ ਨੇ ਸਰਕਾਰ ਤੇ ਨਿਗਮ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਬਾਲਮੀਕ ਸਮਾਜ ਦੇ ਆਗੂ ਧਰਮਵੀਰ ਸੇਠੀ ਨੇ ਕਿਹਾ ਕਿ ਇਹਨਾਂ ਕੱਚੇ ਮੁਲਾਜ਼ਮਾਂ ਨੂੰ ਕਾਫੀ ਸਾਲ ਹੋ ਚੁੱਕੇ ਨੇ ਨਿਗਮ ਵਿੱਚ ਕੰਮ ਕਰਦਿਆਂ ਨੂੰ, ਪਰੰਤੂ ਸਰਕਾਰ ਵੱਲੋਂ ਅਜੇ ਤੱਕ ਇਹਨਾਂ ਨੂੰ ਪੱਕੇ ਨਹੀਂ ਕੀਤਾ ਗਿਆ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਇਹ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਹੈ, ਜੋ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰਹੇਗਾ। ਉਹਨਾਂ ਆਖਿਆ ਕਿ ਅਗਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਾ ਕੀਤਾ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਇਸ ਤੋਂ ਵੀ ਤਿੱਖਾ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਅਤੇ ਨਿਗਮ ਦੀ ਹੋਵੇਗੀ।
ਸਭ ਤੋਂ ਪਹਿਲਾਂ ਮੁਲਾਜ਼ਮ ਸਾਥੀਆਂ ਦਾ ਧੰਨਵਾਦ ਆ ਵੀ ਅੱਜ ਵੀ ਗਰਮੀ ਇੰਨੀ ਆ, ਧੁੱਪ ਇੰਨੀ ਪੈ ਰਹੀ ਆ, ਇੱਥੇ ਧਰਨਾ ਲਾ ਕੇ ਬੈਠੇ ਆ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਦੂਜਾ ਦਿਨ ਅੱਜ ਹੋ ਗਿਆ, ਕਦੀ ਕਹਿੰਦੇ ਉੱਠ ਜਾਓ, ਕਦੀ ਤੁਹਾਡਾ ਕੰਮ ਚੱਲ ਰਿਹਾ, ਕਦੀ ਕੁਛ ਕਹਿ ਰਹੇ, ਕਦੀ ਕੁਛ ਕਹਿ ਰਹੇ, ਪਰ ਲੱਗਦਾ ਨਹੀਂ ਸਾਡਾ ਕੰਮ ਹੋਊਗਾ। ਅਗਰ ਇੱਕ ਦੋ ਦਿਨਾਂ ਵਿੱਚ ਸਾਡਾ ਕੰਮ ਨਾ ਕੀਤਾ ਕਿ ਸਾਡੇ ਬੰਦੇ ਭੁੱਖ ਹੜਤਾਲ 'ਤੇ ਬਹਿਣੇ ਸ਼ੁਰੂ ਹੋ ਜਾਣੇ ਆ। ਸਭ ਤੋਂ ਪਹਿਲਾਂ ਜਿਹੜੇ ਸਾਡੇ ਜੇਸੀ ਸਾਹਿਬ ਆ, ਕੱਲ੍ਹ ਸਾਨੂੰ ਬੁਲਾਇਆ ਸੀਗਾ ਵੀ ਤੁਸੀਂ ਧਰਨਾ ਚੱਕੋ। ਅਸੀਂ ਕਿਹਾ ਧਰਨਾ ਕਿਉਂ ਚੱਕੀਏ, ਕੱਲ੍ਹ ਚੱਕੇ, ਇਸ ਵੇਲੇ ਧਰਨਾ ਚੱਕੀਏ ਅਸੀਂ? ਸਾਨੂੰ ਕੋਈ ਸਾਡੇ ਹੱਥ ਦੋਗੇ ਤਾਂ ਹੀ ਧਰਨਾ ਚੱਕਾਂਗੇ ਅਸੀਂ। ਇਹ ਕੱਲ੍ਹ 5 ਸਾਲ ਤੋਂ ਲਟਕੀ ਆ ਰਹੀ ਆ। ਸਾਡੇ ਮੁਲਾਜ਼ਮ ਕੋਈ ਐਡੇ ਨਹੀਂ ਹੈਗੇ ਵੀ ਇਹ ਅੱਕ ਕੇ ਬੈਠੇ ਆ ਮੁਲਾਜ਼ਮ, ਜਿਹੜੇ ਸਾਡੇ ਬੈਠੇ ਮੁਲਾਜ਼ਮ ਦੁਖੀ ਹੋ ਕੇ ਬੈਠੇ ਆ ਨੇ, ਕਿਸੇ ਨੂੰ ਸ਼ੌਂਕ ਨਹੀਂ ਵੀ ਧੁੱਪ ਜਾ ਕੇ ਜਾਂ ਗਰਮੀ ਜਾ ਕੇ ਬੈਠੇ ਮੁਲਾਜ਼ਮ ਕੋਈ। ਇਸ ਕਰਕੇ ਮੇਰੀ ਬੇਨਤੀ ਆ, ਪੱਕੇ ਮੁਲਾਜ਼ਮ ਜਿਹੜੇ ਸਾਡੇ ਪੱਕੇ ਮੁਲਾਜ਼ਮ ਸਾਥੀ ਆ, ਜਿੰਨੇ ਸਾਡੇ ਪੰਜੇ ਮੇਟ ਆ, ਉਹਨਾਂ ਨੇ ਵੀ ਸਾਡੀ ਬੇਨਤੀ ਆ, ਉਹ ਵੀ ਸਾਡੇ ਨਾਲ ਦਰੀਆਂ ਤੇ ਆ ਕੇ ਬੈਠਣ, ਤਾਂ ਕਿ ਆਪਾਂ ਜਿਹੜੇ ਸਾਡੇ ਕੱਚੇ ਮੁਲਾਜ਼ਮ ਆ, ਇਹਨਾਂ ਦਾ ਆਪਾਂ ਪਹਿਲ ਤੌਰ 'ਤੇ ਕੰਮ ਕਰਾ ਕੇ ਤੁਹਾਡੇ ਝੋਲੀ ਪਾਈਏ। ਮੇਰੀ ਇੱਕ ਵਾਰੀ ਫੇਰ ਬੇਨਤੀ ਹੈ ਕਿ ਜਿਹੜੇ ਸਾਡੇ ਪੱਕੇ ਮੁਲਾਜ਼ਮ ਆ, ਉਹ ਵੀ ਸਾਡੇ ਨਾਲ ਬੈਠੋ ਆ ਕੇ, ਤਾਂ ਕਿ ਇਹਨਾਂ ਦਾ ਬੇੜਾ ਪਾਰ ਹੋ ਸਕੇ।
ਪ੍ਰਧਾਨ ਜੀ, ਜਿੱਦਾਂ ਹੁਣ ਪਿਛਲੀਆਂ ਸਰਕਾਰਾਂ ਵੀ ਆਈਆਂ ਆ ਤੇ ਹੁਣ ਦੀ ਸਰਕਾਰ ਵੀ ਆਈ ਆ, ਤੇ ਤੁਹਾਨੂੰ ਦਿਲਾਸਾ ਦੇ ਕੇ ਉਠਾ ਦਿੰਦੇ ਆ ਧਰਨਾ, ਇਹਦਾ ਕੀ ਕਹਿਣਾ ਚਾਹੁੰਦੇ ਆ ਮੇਨ?
ਮੈਂ ਪੱਤਰਕਾਰ ਬੰਧੂ ਜੀ, ਮੇਰੀ ਕੱਲ੍ਹ ਵੀ ਬੇਨਤੀ ਸੀ ਵੀ ਸਾਨੂੰ ਹਰੇਕ ਸਰਕਾਰ ਨੇ ਵਰਤਿਆ ਵਾ, ਕਿਉਂਕਿ ਇਹਨਾਂ ਦੀ ਨਿਗਾਹ 'ਚ ਵਾਲਮੀਕੀ ਸਮਾਜ ਜ਼ੀਰੋ ਆ। ਅਸੀਂ ਦੱਸਣਾ ਚਾਹੁੰਦੇ ਸਰਕਾਰ ਨੂੰ, ਇਹਨਾਂ ਨੂੰ ਕਿਤੇ ਜ਼ੀਰੋ ਨਾ ਸਮਝ ਲਿਓ। ਅਗਰ ਇਹ ਉਤਰ ਗਿਆ ਨਾ ਮੈਦਾਨ 'ਚ, ਤਾਂ ਫਿਰ ਲਵ ਕੁਸ਼ ਦਾ ਤੀਰ ਯਾਦ ਕਰ ਵੀ ਲਵ ਕੁਸ਼ ਤੀਰ ਕਿੱਦਾਂ ਸੀਗੇ, ਉਹ ਤੀਰ ਛੱਡ ਛੱਡ ਕੇ ਮਾਰਨੇ ਸੀ ਪੰਜਾਬ ਤੋਂ ਜਿਹੜੀ ਜਿਹੜੀ ਸਰਕਾਰ ਵੀ ਆ ਕੇ ਹੁਣ ਤਾਂ।
ਸਰਕਾਰ ਧਰਨਾ ਇਦਾਂ ਹੀ ਜਾਰੀ ਰਹੂਗਾ?
ਬਿਲਕੁਲ ਧਰਨਾ ਜਾਰੀ, ਇੱਦਾਂ ਜਾਰੀ ਰਹੂਗਾ। ਪਰਸੋਂ ਜਿਹੜੀ ਮਾੜੀ ਘਟਨਾ ਸਾਡੇ ਸ਼ਹਿਰ 'ਚ ਵਾਪਰੀ ਆ, ਔਰ ਪਰਮਾਤਮਾ ਵਾਲਮੀਕੀ ਮਹਾਰਾਜ ਬੋਰਡ ਵਾਲੀ, ਉਹਦੇ ਵਿੱਚ ਅਸੀਂ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਐਸਪੀ ਸਾਹਿਬ ਦਾ, ਜਿਹੜੇ ਸਾਡੇ ਸਿਟੀ ਐਸਓ ਜਤਿੰਦਰ ਜੀ ਦਾ, ਜਿਹੜੇ ਸਦਰ ਵਾਲੇ ਐਸਐਚਓ ਨਾਹਰ ਸਾਹਿਬ ਦਾ, ਜਿਹੜੇ ਸੀ ਵਾਲੇ ਬਿਸਮਿਲ ਜੀ, ਅਸੀਂ ਜਿੰਨੇ ਵੀ ਸਾਡੇ ਆਫੀਸਰ ਸਾਹਿਬਾਨ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ 2 ਘੰਟੇ ਅਸੀਂ ਮੰਗ ਰੱਖੀ, ਉਹਨਾਂ ਨੇ 1.5 ਘੰਟੇ ਵਿੱਚ ਬੰਦਾ ਫੜ ਕੇ ਅਰੈਸਟ ਕਰਕੇ ਉੱਤੇ 295 ਦਾ ਪਰਚਾ ਪਾ ਕੇ ਉਹਨੂੰ ਜੇਲ੍ਹ ਭੇਜ ਦਿੱਤਾ ਵਾ। ਇਸ ਕਰਕੇ ਸਾਡਾ ਪੂਰੇ ਸਮਾਜ ਵੱਲੋਂ ਉਹਨਾਂ ਦਾ ਬਹੁਤ ਬਹੁਤ ਕੋਟੀ ਕੋਟੀ ਧੰਨਵਾਦ ਕਰਦੇ ਅਸੀਂ।